ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਸੁਖਬੀਰ ਬਾਦਲ ਨੇ ਇਹ ਮੰਨ ਲਿਆ ਕਿ ਹਾਂ, ਉਹਦੀ ਸਰਕਾਰ ਵੇਲੇ ਕਾਫੀ ਗਲਤੀਆਂ ਹੋਈਆਂ, ਬਲਕਿ ਮੈਂ ਤਾਂ ਇਹ ਕਹੂੰਗਾ ਉਹਦੇ ਵੱਲੋਂ ਕਾਫੀ ਪਾਪ ਕੀਤੇ ਗਏ ਆ, ਤੇ ਉਹਨੇ ਮੰਨ ਵੀ ਲਿਆ AkalTakhtSahi ਦੇ ਸਾਹਮਣੇ ਸਾਰੇ ਉਹਨੇ ਆਪਣੇ ਗੁਨਾਹ ਕਬੂਲ ਕਰ ਲਏ ਆ। ਤੇ ਕੀ ਸਾਨੂੰ ਲੱਗਦਾ ਕਿ ਇੰਨੀ ਕੁ ਸਜ਼ਾ ਉਹਦੇ ਲਈ ਕਾਫੀ ਹੈ ਜਿਹੜੀ ਉਹਨੂੰ ਮਿਲੀ ਹੈ? ਦੋਸਤੋ, ਵੈਸੇ ਤਾਂ ਜੇ ਆਪਾਂ ਦੇਖੀਏ ਸੁਖਬੀਰ ਬਾਦਲ ਨੂੰ ਆਪ ਹੀ ਸ਼ਰਮ ਨਾਲ ਹੀ ਆਪਣਾ ਅਸਤੀਫਾ ਦੇ ਦੇਣਾ ਚਾਹੀਦਾ ਸੀ, ਤੇ ਉਸ ਵੇਲੇ ਜਿਹੜੇ ਵੀ ਲੀਡਰ ਸਾਹਿਬਾਨ ਉਹਦੇ ਨਾਲ ਜੁੜੇ ਹੋਏ ਸੀ, ਉਹਦੀ ਸਰਕਾਰ 'ਚ ਸ਼ਾਮਲ ਸੀ, ਹਿਊਮਨ ਗਰਾਊਂਡ ਦੇ ਉੱਪਰ ਉਹਨਾਂ ਨੂੰ ਆਪਣੇ ਆਪ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ, ਐਕਟਿਵ ਪੋਲੀਟਿਕਸ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਸੀ। ਤੇ ਲੇਕਿਨ ਸਾਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਦੇ ਆਪਣੇ ਲਾਲਚ ਕਰਕੇ ਉਹ ਐਦਾਂ ਦਾ ਕੰਮ ਨਹੀਂ ਕਰਨਗੇ ਕਿ ਉਹ ਅਸਤੀਫਾ ਦੇ ਦੇਣ ਐਕਟਿਵ ਪੋਲੀਟਿਕਸ ਤੋਂ। ਚਾਹੇ ਉਹਨਾਂ ਲੀਡਰਾਂ ਦੇ ਵਿੱਚ ਚੰਦੂ ਮਾਜਰਾ ਸੀ, ਚਾਹੇ ਉਹ ਸੁਖਦੇਵ ਢੀਂਡਸਾ ਸੀ, ਚਾਹੇ ਉਹ ਕੋਈ ਵੀ ਲੀਡਰ ਸੀ ਜਿਹੜੇ ਕਿ, ਚਾਹੇ ਉਹ ਜਗੀਰ ਕੌਰ ਸੀ, ਕੋਈ ਵੀ ਲੀਡਰ ਸੀ ਜਿਹੜਾ ਉਸ ਵੇਲੇ ਸੁਖਬੀਰ ਬਾਦਲ ਨੂੰ ਅਪੋਜ਼ ਨਹੀਂ ਕਰ ਪਾਇਆ ਉਹਦੇ ਕੀਤੇ ਹੋਏ ਗੁਨਾਹਾਂ ਨੂੰ ਜਾਂ ਪਾਪਾਂ ਤੋਂ। ਕਿਹੜੇ ਪਾਪ? ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਉਹਦੇ ਵਿੱਚ ਨਿਰਪੱਖਤਾ ਨਾਲ ਜਾਂਚ ਨਹੀਂ ਹੋਣ ਦਿੱਤੀ। ਜਿਹੜੇ ਅਫਸਰਾਂ ਨੇ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਆਰਡਰ ਦਿੱਤਾ ਇਹਨਾਂ ਨੇ, ਬਾਦਲ ਨੇ, ਸੁਖਬੀਰ ਬਾਦਲ ਜਿਹੜਾ ਮੰਨ ਵੀ ਗਿਆ ਆਪ ਹੀ ਕਿ ਹਾਂ ਮੇਰੇ ਵੱਲੋਂ ਹੀ ਹੁਕਮ ਹੋਇਆ ਸੀਗਾ, ਉਹਨੇ ਗੋਲੀਕਾਂਡ ਦਾ ਹੁਕਮ ਦਿੱਤਾ, ਉਹ ਉਹਨਾਂ ਅਫਸਰਾਂ ਨੂੰ ਹੀ ਬਾਅਦ ਚ ਪ੍ਰਮੋਟ ਕਰਕੇ ਉਹਨਾਂ ਨੂੰ ਟਿਕਟਾਂ ਵੀ ਵੰਡੀਆਂ ਗਈਆਂ। ਇਹ ਸਭ ਸੁਖਬੀਰ ਬਾਦਲ ਨੇ ਉਸ ਦਿਨ AkalTakhtSahi ਦੇ ਅੱਗੇ ਮੰਨ ਲਿਆ। ਇਹਨਾਂ ਸਾਰੇ ਲੀਡਰਾਂ ਨੂੰ ਜਿਹੜੇ ਉਸ ਵੇਲੇ ਸੁਖਬੀਰ ਬਾਦਲ ਦੇ ਨਾਲ ਸੀ, ਇਹਨਾਂ ਸਾਰੇ ਹੀ ਲੀਡਰਾਂ ਨੂੰ ਐਕਟਿਵ ਪੋਲੀਟਿਕਸ ਤੋਂ ਸੰਨਿਆਸ ਲੈ ਲੈਣਾ ਚਾਹੀਦਾ। ਬਲਕਿ ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਇਹ ਬੇਨਤੀ ਪੱਤਰ ਵੀ ਲਿਖਿਆ ਸੀ। ਮੈਂ ਉਸ ਵੀਡੀਓ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੰਦਾ, ਤੁਸੀਂ ਦੇਖ ਜਾਂ ਸੁਣ ਸਕਦੇ ਹੋ। ਮੈਂ ਉਸ ਪੱਤਰ ਦੇ ਵਿੱਚ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਕਿ ਇਹਨਾਂ ਸਮੁੱਚੀ ਲੀਡਰਸ਼ਿਪ ਦੇ ਉੱਪਰ ਇਕੱਲੀ ਧਾਰਮਿਕ ਸਜ਼ਾ ਕਾਫੀ ਨਹੀਂ ਹੋਏਗੀ, ਬਲਕਿ ਇਹਨਾਂ ਸਾਰੇ ਲੀਡਰਾਂ ਦੇ ਉੱਪਰ ਤਾਂ ਉਮਰ ਇਲੈਕਸ਼ਨ ਨਾ ਲੜਨ ਦਾ ਹੁਕਮ ਹੋਣਾ ਚਾਹੀਦਾ। ਇਹਨਾਂ ਨੂੰ ਸਿੱਧਾ ਸਪਸ਼ਟ ਤੌਰ ਤੇ ਇਹਨਾਂ ਤੇ ਇਹਨਾਂ ਦੇ ਟੱਬਰ ਦਾ ਕੋਈ ਵੀ ਜੀ ਸਾਰੀ ਉਮਰ ਇਲੈਕਸ਼ਨ ਨਾ ਲੜ ਪਾਏ। ਤੇ ਜੇਕਰ ਇਹ ਫੇਰ ਵੀ ਇਲੈਕਸ਼ਨ ਲੜਦੇ ਆ ਤੇ ਮੇਰੇ ਸਾਰੇ Sikh ਔਰ ਹਿੰਦੂ ਭਾਈਚਾਰੇ ਨੂੰ ਮੇਰੀ ਬੇਨਤੀ ਹੈ ਕਿ ਇਹਨਾਂ ਦਾ ਟੋਟਲੀ PoliticalBoycott ਹੋਣਾ ਚਾਹੀਦਾ। ਦੋਸਤੋ, ਸੁਖਬੀਰ ਬਾਦਲ ਨੇ ਉਸ ਦਿਨ ਇਹ ਮੰਨ ਲਿਆ ਕਿ ਹਾਂ, ਉਹਨੇ ਜਿਹੜੀਆਂ ਗਲਤੀਆਂ ਕੀਤੀਆਂ, ਭਾਵੇਂ ਉਹ ਰਾਮ ਰਹੀਮ ਨੂੰ ਮਾਫੀ ਦਾ ਸੀ, ਭਾਵੇਂ ਬਹਿਬਲ ਕਲਾਂ ਗੋਲੀਕਾਂਡ ਦਾ ਸੀ, ਭਾਵੇਂ ਗੁਰੂ ਘਰ ਦੀ ਗੋਲਕ ਦੇ ਵਿੱਚੋਂ ਪੈਸੇ ਕੱਢ ਕੇ ਮਾਫੀਆਂ ਦੇ ਐਡਵਰਟਾਈਜ਼ਮੈਂਟ ਕਰਾਏ ਗਏ ਬਾਬਾ ਰਾਮ ਰਹੀਮ ਨੂੰ, ਬਾਬਾ ਕਾਹਦਾ, ਰਾਮ ਰਹੀਮ ਨੂੰ ਖੁਸ਼ ਕਰਨ ਵਾਸਤੇ, ਇਹ ਸਾਰੇ ਗੁਨਾਹੇ ਅਜ਼ੀਮ ਸੀ ਜਿਨ੍ਹਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਲੇਕਿਨ ਆਪਾਂ ਥੋੜ੍ਹੀ ਜਿਹੀ, ਮੈਂ ਗਿਆਨੀ ਜੀ ਦੀ ਜਾਂ AkalTakhtSahi ਦੇ ਹੁਕਮ ਦੀ ਕੋਈ ਕਟਾਕਸ਼ ਨਹੀਂ ਕਰ ਰਿਹਾ ਕਿ ਉਹਨਾਂ ਦੀ ਸਜ਼ਾ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੇ ਜੋ ਕੀਤਾ ਵਧੀਆ ਕੀਤਾ, ਲੇਕਿਨ ਇੰਨੀ ਕੁ ਸੇਵਾ, ਇੰਨੀ ਕੁ ਸਜ਼ਾ ਕਾਫੀ ਨਹੀਂ ਹੈਗੀ ਕਿ ਆਪਾਂ ਜੋੜਿਆਂ ਦੀ ਸੇਵਾ ਕਰਾ ਲਈਏ ਜਾਂ ਭਾਂਡਿਆਂ ਦੀ ਸਫਾਈ ਕਰਾ ਲਈਏ, ਇਹ ਸਜ਼ਾ ਕਾਫੀ ਨਹੀਂ ਹੈ। ਮੈਂ ਫੇਰ ਗਿਆਨੀ ਜੀ ਨੂੰ ਔਰ ਸਾਰੇ ਪੰਜ ਸਾਹਿਬਾਨਾਂ ਨੂੰ ਇਹ ਅਪੀਲ ਕਰਦਾ, ਮੈਂ ਬੇਨਤੀ ਕਰਦਾ ਸਾਰੀ ਹਿੰਦੂ ਭਾਈਚਾਰੇ ਔਰ Sikh ਭਾਈਚਾਰੇ ਵੱਲੋਂ ਕਿ ਇਹਨਾਂ ਤੇ ਤਾਂ ਉਮਰ ਸੁਖਬੀਰ ਬਾਦਲ ਤੇ ਉਹਦੇ ਉਸ ਟਾਈਮ ਦੇ ਸਾਥੀਆਂ ਤੇ, ਚਾਹੇ ਉਹ ਇਹਦੇ ਜਿਹੜੇ ਵੀ ਸੀ, ਕਿ ਉਹ ਚਾਹੁੰਦੇ ਕਿ ਓਪੋਜ਼ ਕਰ ਸਕਦੇ ਸੀ। ਜੇ ਸੁਖਬੀਰ ਬਾਦਲ ਉਹਨਾਂ ਦੀ ਗੱਲ ਨਹੀਂ ਸੀ ਮੰਨਦੇ ਤੇ ਇਹਨਾਂ ਨੂੰ ਹਿਊਮਨ ਗਰਾਊਂਡ ਦੇ ਉੱਪਰ ਉਦੋਂ ਹੀ ਪੋਲੀਟਿਕਸ ਉੱਥੋਂ ਅਕਾਲੀ ਦਲ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਸੀ। ਲੇਕਿਨ ਇਹ ਆਪਣੇ ਲਾਲਚਾਂ ਕਰਕੇ ਉਹਨਾਂ ਦੇ ਨਾਲ ਰਹੇ। ਹੁਣ ਆਪਣੇ ਆਪ ਨੂੰ ਸੱਚੇ ਔਰ ਇਮਾਨਦਾਰ ਦੱਸਣ ਵਾਸਤੇ ਅਕਾਲੀ ਦਲ ਤੋਂ ਅੱਡ ਹੋ ਕੇ ਇਹਨਾਂ ਨੇ ਇੱਕ ਅਲੱਗ ਧੜਾ ਬਣਾ ਲਿਆ, ਲੇਕਿਨ ਇਹ ਬੰਦੇ ਵੀ ਮਾਫੀ ਦੇ ਕਾਬਿਲ ਨਹੀਂ ਹੈਗੇ। ਮੇਰੀ ਫੇਰ ਬੇਨਤੀ ਹੈ AkalTakhtSahi ਦੇ ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਸਾਰਿਆਂ ਨੂੰ ਕਿ ਇਹਨਾਂ ਤੇ ਜਾਂ ਇਹਨਾਂ ਦੇ ਟੱਬਰ ਤੇ ਸਾਰੀ ਉਮਰ ਇਲੈਕਸ਼ਨ ਨਾ ਲੜਨ ਦਾ ਹੁਕਮ ਹੋਣਾ ਚਾਹੀਦਾ। ਤੇ ਮੈਂ ਸਾਰਿਆਂ ਨੂੰ ਫੇਰ ਬੇਨਤੀ ਕਰਦਾ, ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਟੋਟਲੀ PoliticalBoycott ਹੋਣਾ ਚਾਹੀਦਾ ਇਹਨਾਂ ਬੰਦਿਆਂ ਦਾ, ਤਾਂ ਕਿ ਅੱਗੇ ਆਉਣ ਵਾਲੇ ਬੰਦਿਆਂ ਨੂੰ ਵੀ, ਗਲਤ ਕੰਮ ਕਰਨ ਵਾਲੇ ਬੰਦਿਆਂ ਨੂੰ ਵੀ, ਪੋਲੀਟੀਕਲ ਬੰਦਿਆਂ ਨੂੰ ਘੱਟੋ ਘੱਟ ਇੰਨੀ ਅਕਲ ਆਵੇ ਕਿ ਅਸੀਂ ਪੰਥ ਨੂੰ ਐਦਾਂ ਧੋਖਾ ਨਹੀਂ ਦੇਣਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।